ਅ, ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ YouTube channel Randhawa Paramjit ਔਰ ਮੈਂ ਪ੍ਰੋਫੈਸਰ ਰੰਧਾਵਾ ਆਪਣੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ ਜੀ। ਜਿਸ ਮੁਹੱਬਤ ਤੇ ਪਿਆਰ ਦੇ ਨਾਲ ਤੁਸੀਂ ਸਾਡੇ ਚੈਨਲ ਤੇ ਆਏ ਹੋ ਔਰ ਸਾਡੀ ਵੀਡੀਓ ਨੂੰ ਵੇਖਣਾ ਸ਼ੁਰੂ ਕੀਤਾ ਹੈ, ਉਸ ਤੋਂ ਕਿਤੇ ਵੱਧ ਤੇ ਮੁਹੱਬਤ ਤੇ ਪਿਆਰ ਨਾਲ ਅਸੀਂ ਤੁਹਾਨੂੰ ਉਡੀਕਦੇ ਰਹਿੰਦੇ ਹਾਂ ਕਿ ਤੁਸੀਂ ਆਓ, ਸਾਡੀ ਵੀਡੀਓ ਨੂੰ ਵੇਖੋ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ ਔਰ ਸਾਡੀ ਹੌਸਲਾ ਅਫਜ਼ਾਈ ਕਰੋ। ਅ, ਇਸ ਦੇ ਨਾਲ ਨਾਲ ਇੱਕ ਬੇਨਤੀ, ਇੱਕ ਇਲਤਜਾ ਇਹ ਵੀ ਕਰਾਂਗਾ ਕਿ ਚੈਨਲ ਵਾਸਤੇ ਆਪਣਾ ਯੋਗਦਾਨ ਵੀ ਦਿਓ ਔਰ ਯੋਗਦਾਨ ਦੇਣ ਵਾਸਤੇ ਤੁਹਾਨੂੰ ਸਿਰਫ ਇਹ ਕੰਮ ਕਰਨਾ ਹੈ ਕਿ ਅ, ਜੇ ਤੁਸੀਂ ਵੀ ਪੰਜਾਬੀ ਲੋਕ ਕਾਵਿ ਰੂਪਾਂ ਵਿੱਚੋਂ ਜਿਵੇਂ ਘੋੜੀਆਂ, ਸੁਹਾਗ, ਟੱਪੇ, ਮਾਹੀਏ, ਬੋਲੀਆਂ, ਲੰਬੀ ਹਿੱਕ ਤੇ ਗੀਤ, ਜਾਗੋ ਬੋਲੀਆਂ, ਵਿਰਾਗਮਈ ਗੀਤ, ਢੋਲਕੀ ਦੇ ਗੀਤ ਗਾਉਣਾ ਪਸੰਦ ਕਰਦੇ ਹੋ ਤਾਂ ਆਪਣੀ ਵੀਡੀਓ ਬਣਾ ਕੇ ਭੇਜੋ। ਅਸੀਂ ਆਪਣੇ ਚੈਨਲ ਤੇ ਪਾਉਣ ਵਿੱਚ ਖੁਸ਼ੀ ਤੇ ਮਾਣ ਮਹਿਸੂਸ ਕਰਾਂਗੇ। ਔਰ ਵੀਡੀਓ ਬਣਾਉਣ ਵੇਲੇ ਕਿਸੇ ਗੱਲ ਦਾ ਪਤਾ ਨਾ ਲੱਗੇ ਜਾਂ ਭੇਜਣ ਵੇਲੇ ਕਿਸੇ ਗੱਲ ਦਾ ਪਤਾ ਨਾ ਲੱਗੇ, ਤੁਸੀਂ ਸਾਨੂੰ ਕਾਲ ਕਰ ਸਕਦੇ ਹੋ ਜੀ। ਸਾਡਾ ਨੰਬਰ ਦਿੱਤਾ ਹੋਇਆ ਅਠਾਨਵੇਂ ਇੱਕ ਸੌ ਪਚਵੰਜਾ ਪੈਂਤੀ ਚਾਰ ਸੌ ਦਸ। ਅਸੀਂ ਤੁਹਾਨੂੰ ਅ, ਭਰਵਾਂ ਹੁੰਗਾਰਾ ਦਿਆਂਗੇ ਜੀ ਔਰ ਤੁਹਾਡੀ ਵੀਡੀਓ ਨੂੰ ਆਪਣੇ ਚੈਨਲ ਤੇ ਪਾਉਣ ਵਿੱਚ ਬਹੁਤ ਹੀ ਖੁਸ਼ੀ ਮਹਿਸੂਸ ਕਰਾਂਗੇ। ਸਾਡੇ ਚੈ- ਸਾਡੇ ਚੈਨਲ ਦਾ ਦੂਸਰਾ ਮਕਸਦ, ਦੂਸਰੀ ਕੋਸ਼ਿਸ਼ ਹੈ ਕਿ ਅਸੀਂ ਪੰਜਾਬੀ ਵਿਆਹਾਂ ਨਾਲ ਸੰਬੰਧਿਤ ਜਿੰਨੇ ਵੀ ਰਸਮ ਰਿਵਾਜ ਨੇ, ਉਹਨਾਂ ਨੂੰ ਆਪਣੇ ਚੈਨਲ ਤੇ ਅਪਲੋਡ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤਾਂ ਕਿ YouTube ਦੀ ਕੋਮਲ ਹਿੱਕੜੀ ਵਿੱਚ ਇਹ ਮਹਾਨ ਪੰਜਾਬੀਅਤ ਦਾ ਵਿਰਸਾ ਸੰਭਾਲਿਆ ਜਾ ਸਕੇ ਔਰ ਆਉਣ ਵਾਲੀਆਂ ਪੀੜ੍ਹੀਆਂ ਇਸ ਤੇ ਨਾਜ਼ ਤੇ ਮਾਣ ਮਹਿਸੂਸ ਕਰ ਸਕਣ। ਅ, ਦੂਸਰਾ ਇਸ ਕਰਕੇ ਅਸੀਂ ਵਿਆਹ ਦੀ ਵੀਡੀਓ ਪਾ ਰਹੇ ਹਾਂ ਕਿਉਂਕਿ ਜਿਨ੍ਹਾਂ ਦੋਸਤਾਂ ਨੇ ਆਪਣੇ ਧੀਆਂ ਪੁੱਤਰਾਂ ਦੇ ਵਿਆਹ ਕਰਨੇ ਹੁੰਦੇ ਨੇ, ਅਕਸਰ YouTube ਨੂੰ ਸਰਚ ਕਰਦੇ ਰਹਿੰਦੇ ਨੇ ਅ, ਵਿਆਹ ਦੀਆਂ ਵੱਖਰੀਆਂ ਵੱਖਰੀਆਂ ਰਸਮਾਂ ਨਿਭਾਉਣ ਦੇ ਵੱਖਰੇ ਵੱਖਰੇ ਔਰ ਨਵੇਂ ਨਵੇਂ ਆਈਡੀਆ ਲੈਣ ਵਾਸਤੇ। ਤੁਸੀਂ ਇਸ ਪੱਖੋਂ ਵੀ ਯੋਗਦਾਨ ਦੇਵੋ ਜੀ, ਆਪਣੇ ਵਿਆਹ ਦੀ ਵੀਡੀਓ ਭੇਜੋ, ਅਸੀਂ ਆਪਣੇ ਚੈਨਲ ਤੇ ਪਾਉਣਾ ਪਸੰਦ ਕਰਾਂਗੇ। ਬਹੁਤ ਸਾਰੀਆਂ ਰਿਸਪੈਕਟੇਬਲ ਫੈਮਿਲੀ ਦੀ ਵੀਡੀਓ ਅਸੀਂ ਪਾ ਚੁੱਕੇ ਹਾਂ ਔਰ ਤੁਹਾਡੀ ਵੀਡੀਓ ਅਸੀਂ ਜ਼ਰੂਰ ਪਾਵਾਂਗੇ ਜੀ। ਅ, ਤੁਸੀਂ ਵੀ- ਅ, ਤੁਸੀਂ ਆਪਣੀ ਵੀਡੀਓ ਸਾਨੂੰ ਕਿਸੇ ਵੀ ਤਰੀਕੇ ਨਾਲ ਪੁੱਜਦਾ ਕਰ ਸਕਦੇ ਹੋ ਜੀ ਕਾਲ ਕਰਕੇ। ਅ, ਦੋਸਤੋ, ਮੈਂ ਮਹਿਸੂਸ ਕਰਦਾ ਕਿ ਤੁਸੀਂ ਵੀ ਆਪਣਾ ਯੋਗਦਾਨ ਦੇਵੋਗੇ ਇਸ ਪੱਖੋਂ ਔਰ ਸਾਡੇ ਚੈਨਲ ਤੇ ਜਿਹੜੀ ਵੀਡੀਓਜ਼ ਨੇ ਲੱਭਣ ਦਾ ਸੌਖਾ ਤਰੀਕਾ, ਤੁਸੀਂ ਜੋ ਵੀ ਲੱਭਣਾ ਚਾਹੁੰਦੇ ਹੋ ਉਸ ਦਾ ਨਾਮ ਲਿਖੋ, ਸਾਡੇ ਚੈਨਲ ਦਾ ਨਾਮ ਲਿਖੋ, ਜਿਵੇਂ ਅ, ਘੋੜੀਆਂ randhawa paramjit, ਜਾਗੋ randhawa paramjit, ਬੋਲੀਆਂ randhawa paramjit, ਵਟਨਾ ਸਲਮਾਨੀ randhawa paramjit, ਤੁਹਾਨੂੰ ਵੀਡੀਓ ਮਿਲ ਜਾਏਗੀ ਔਰ ਤੁਸੀਂ ਇੰਜੋਏ ਕਰ ਸਕਦੇ ਹੋ। ਕਿ ਦੋਸਤੋ, ਰੱਬ ਰਾਖਾ, ਬਾਬਾ, ਟੇਕ ਕੇ, thank you.
Randhawa Paramjit YouTube channel ਦੇ ਸਾਰੇ ਹੀ ਦਰਸ਼ਕ, ਉਹਨਾਂ ਸਾਰਿਆਂ ਨੂੰ ਪਰਮਜੀਤ ਪੰਮੀ ਦਿਲ ਦੀਆਂ ਗਹਿਰਾਈਆਂ ਤੋਂ ਸਤਿ ਸ਼੍ਰੀ ਅਕਾਲ ਆਖਦੀ ਹੈ। ਦੋਸਤੋ ਦੋਸਤੋ ਤੁਸੀਂ ਮੇਰੇ ਗੀਤ ਅਕਸਰ ਸੁਣਦੇ ਰਹਿੰਦੇ ਹੋ ਅਤੇ ਅੱਛੇ ਅੱਛੇ ਕਮੈਂਟ ਪਾ ਕੇ ਮੇਰੀ ਹੌਸਲਾ ਅਫਜ਼ਾਈ ਕਰਦੇ ਹੋ। ਇਸੇ ਸਦਕੇ ਫਿਰ ਮੇਰੇ ਮਨ ਵਿੱਚ ਇਹ ਕਾਹਲ ਰਹਿੰਦੀ ਹੈ ਕਿ ਮੈਂ ਹੋਰ ਵੀਡੀਓ ਲੈ ਕੇ ਆਪ ਜੀ ਦੇ ਰੂਬਰੂ ਹੁੰਦੀ ਰਹਾਂ। ਛੋਟਾ ਜਿਹਾ ਗੀਤ ਹੈ ਇੱਕ, ਹਾਜ਼ਰ ਕਰਨ ਲੱਗੀ ਹਾਂ। ਤੁਹਾਡੀ ਦਾਦ ਦੀ ਹਮੇਸ਼ਾ ਤਲਬਦਾਰ ਹਾਂ ਮੈਂ। ਸਾਰੇ ਰੱਬ ਵਰਗੇ ਸਰੋਤੇ ਹੋ ਤੁਸੀਂ।
ਚਲੋ ਫਿਰ ਸ਼ੁਰੂ ਕਰਦੇ ਹਾਂ ਗੀਤ। ਮਾਏ ਨੀ ਕਾਂਟੇ ਕਰਾ ਦੇ ਨਾਭੇ ਸ਼ਹਿਰ ਦੇ, ਮਾਏ ਨੀ ਕਾਂਟੇ ਕਰਾ ਦੇ ਨਾਭੇ ਸ਼ਹਿਰ ਦੇ, ਮਾਏ ਨੀ ਕਾਂਟਿਆਂ ਤੇ ਦਿਲ ਮੇਰਾ ਡੁੱਲਿਆ, ਮਾਏ ਨੀ ਕਾਂਟਿਆਂ ਤੇ ਦਿਲ ਮੇਰਾ ਡੁੱਲਿਆ, ਮਾਏ ਨੀ ਦਿਲਾਂ ਦਾ ਜਾਨੀ ਰੁੱਸ ਚੱਲਿਆ, ਮਾਏ ਨੀ ਦਿਲਾਂ ਦਾ ਜਾਨੀ ਰੁੱਸ ਚੱਲਿਆ, ਮਾਏ ਨੀ ਸਾਡਾ ਤੇ ਵਸ ਨਹੀਂਓ ਚੱਲਿਆ, ਮਾਏ ਨੀ ਸਾਡਾ ਤੇ ਵਸ ਨਹੀਂਓ ਚੱਲਿਆ। ਮਾਏ ਨੀ ਡੋਰੀ ਦਵਾ ਪਟਿਆਲੇ ਸ਼ਹਿਰ ਦੀ, ਮਾਏ ਨੀ ਡੋਰੀ ਦਵਾ ਪਟਿਆਲੇ ਸ਼ਹਿਰ ਦੀ, ਮਾਏ ਨੀ ਡੋਰੀ ਤੇ ਦਿਲ ਸਾਡਾ ਡੁੱਲਿਆ, ਮਾਏ ਨੀ ਡੋਰੀ ਤੇ ਦਿਲ ਮੇਰਾ ਡੁੱਲਿਆ, ਮਾਏ ਨੀ ਦਿਲਾਂ ਦਾ ਜਾਨੀ ਰੁੱਸ ਚੱਲਿਆ, ਮਾਏ ਨੀ ਦਿਲਾਂ ਦਾ ਜਾਨੀ ਰੁੱਸ ਚੱਲਿਆ, ਮਾਏ ਨੀ ਸਾਡਾ ਤੇ ਵਸ ਨਹੀਂਓ ਚੱਲਿਆ, ਮਾਏ ਨੀ ਸਾਡਾ ਤੇ ਵਸ ਨਹੀਂਓ ਚੱਲਿਆ। ਮਾਏ ਨੀ ਫੁਲਕਾਰੀ ਲੈ ਦੇ ਪਟਿਆਲੇ ਸ਼ਹਿਰ ਦੀ, ਮਾਏ ਨੀ ਫੁਲਕਾਰੀ ਲੈ ਦੇ ਪਟਿਆਲੇ ਸ਼ਹਿਰ ਦੀ, ਮਾਏ ਨੀ ਫੁਲਕਾਰੀ ਤੇ ਦਿਲ ਮੇਰਾ ਡੁੱਲਿਆ, ਮਾਏ ਨੀ ਫੁਲਕਾਰੀ ਤੇ ਦਿਲ ਮੇਰਾ ਡੁੱਲਿਆ, ਮਾਏ ਨੀ ਦਿਲਾਂ ਦਾ ਜਾਨੀ ਰੁੱਸ ਚੱਲਿਆ, ਮਾਏ ਨੀ ਦਿਲਾਂ ਦਾ ਜਾਨੀ ਰੁੱਸ ਚੱਲਿਆ, ਮਾਏ ਨੀ ਸਾਡਾ ਤੇ ਵਸ ਨਹੀਂਓ ਚੱਲਿਆ, ਮਾਏ ਨੀ ਸਾਡਾ ਤੇ ਵਸ ਨਹੀਂਓ ਚੱਲਿਆ।
ਮਾਏ ਨੀ ਜੁੱਤੀ ਕਰਾ ਦੇ ਮੁਕਤਸਰ ਸ਼ਹਿਰ ਦੀ, ਮਾਏ ਨੀ ਜੁੱਤੀ ਕਰਾ ਦੇ ਮੁਕਤਸਰ ਸ਼ਹਿਰ ਦੀ, ਮਾਏ ਨੀ ਜੁੱਤੀ ਤੇ ਦਿਲ ਮੇਰਾ ਡੁੱਲਿਆ, ਮਾਏ ਨੀ ਜੁੱਤੀ ਤੇ ਦਿਲ ਮੇਰਾ ਡੁੱਲਿਆ, ਮਾਏ ਨੀ ਦਿਲਾਂ ਦਾ ਜਾਨੀ ਰੁੱਸ ਚੱਲਿਆ, ਮਾਏ ਨੀ ਦਿਲਾਂ ਦਾ ਜਾਨੀ ਰੁੱਸ ਚੱਲਿਆ, ਮਾਏ ਨੀ ਸਾਡਾ ਤੇ ਵਸ ਨਹੀਂਓ ਚੱਲਿਆ, ਮਾਏ ਨੀ ਸਾਡਾ ਤੇ ਵਸ ਨਹੀਂਓ ਚੱਲਿਆ। ਮਾਏ ਨੀ ਟਿੱਕਾ ਕਰਾ ਦੇ ਨਾਭੇ ਸ਼ਹਿਰ ਦਾ, ਮਾਏ ਨੀ ਟਿੱਕਾ ਕਰਾ ਦੇ ਨਾਭੇ ਸ਼ਹਿਰ ਦਾ, ਮਾਏ ਨੀ ਟਿੱਕੇ ਤੇ ਦਿਲ ਮੇਰਾ ਡੁੱਲਿਆ, ਮਾਏ ਨੀ ਟਿੱਕੇ ਤੇ ਦਿਲ ਮੇਰਾ ਡੁੱਲਿਆ, ਮਾਏ ਨੀ ਦਿਲਾਂ ਦਾ ਜਾਨੀ ਰੁੱਸ ਚੱਲਿਆ, ਮਾਏ ਨੀ ਦਿਲਾਂ ਦਾ ਜਾਨੀ ਰੁੱਸ ਚੱਲਿਆ, ਮਾਏ ਨੀ ਸਾਡਾ ਤੇ ਵਸ ਨਹੀਂਓ ਚੱਲਿਆ, ਮਾਏ ਨੀ ਸਾਡਾ ਤੇ ਵਸ ਨਹੀਂਓ ਚੱਲਿਆ। ਧੰਨਵਾਦ ਜੀ, ਫਿਰ ਮਿਲਾਂਗੇ ਅਗਲੀ ਵੀਡੀਓ ਵਿੱਚ। ਰੱਬ ਰਾਖਾ।